ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੇ ਅੱਜ ਆਪਣੇ ਕੋਲ ਨਵੇਂ, ਤੇ ਇਹ ਸਾਰਾ ਸਟਾਕ ਜਿਹੜਾ ਜੇ ਆਪਾਂ ਤੁਹਾਨੂੰ ਦੇ ਦੇਣਾ ਵੀਡੀਓ 'ਚ ਪਾ ਕੇ। ਤੇ ਇੱਧਰ ਵੀ ਆਪਾਂ ਵੇਖਦੇ ਹਾਂ ਸੂਟ ਬਹੁਤ ਸੋਹਣੇ ਸੋਹਣੇ ਜਿਹੜੇ ਰੈਡੀ ਵੀ ਹੋਣ ਡਏ ਆ। ਆ ਵੀ ਸੋਹਣਾ ਜਿਹਾ ਸੂਟ ਜਿਹੜਾ ਇਹ ਵੀ ਆਪਣਾ ਰੈਡੀ ਹੋਣ ਡਿਆ, ਇੱਧਰੋਂ ਆ ਵੀ ਲੱਗਾ ਆਪਣਾ ਰੈਡੀ ਹੋਣ ਡਿਆ। ਤੁਸੀਂ ਵੀ ਕੰਬੋ ਸੂਟ ਜਿਹੜੇ ਜੇ ਰੈਡੀ ਕਰਵਾ ਸਕਦੇ ਜੇ। ਤੇ ਬਾਕੀ ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ, ਉਹ ਪ੍ਰਿੰਟ ਸੂਟਾਂ ਦੀ ਆਉਣ ਲੱਗੀ ਜੇ, ਮੈਚਿੰਗਾਂ ਦੀ, ਜਿਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਪਲਾਜੋ ਵਾਲੇ ਵੀ, ਫਰਸ਼ੀ ਸੂਟ ਵੀ, ਉਹ ਫਰਸ਼ੀ ਸੂਟ ਨਹੀਂ ਸੱਚ, ਫਰਸ਼ੀ ਸਲਵਾਰਾਂ ਵਾਲੇ। ਤੇ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਦੇ ਦੇਣੇ ਆ, ਚੈੱਕ ਕਰਿਓ। ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਕਰਦੇ ਹਾਂ ਪਹਿਲਾ ਸੂਟ ਸ਼ੁਰੂ, ਆਪਾਂ ਵੀਡੀਓ ਕਰਦੇ ਹਾਂ ਸਟਾਰਟ, ਜਿਹਦਾ ਰੇਟ ਆਉਣਾ ਜੇ, ਸਿੰਗਲ ਸੂਟ ਦਾ ਰੇਟ ਜਿਹੜਾ ਜੇ ਇਹਦਾ ਪੈਣਾ ਜੇ ਤੁਹਾਨੂੰ 300 ਰੁਪਈਆ, ਤੇ ਘੱਟ ਤੋਂ ਘੱਟ ਦੋ ਸੂਟ ਬੁੱਕ ਕਰਨੇ ਪੈਣੇ ਜੇ। ਇਹਦੇ ਵਿੱਚ ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ। 600 ਰੁਪਈਏ ਦੇ ਦੋ ਸੂਟ ਜੇ, 80 ਰੁਪਈਏ ਉੱਤੇ ਲੱਗਣੀ ਜੇ ਸ਼ਿਪਿੰਗ ਐਕਸਟਰਾ ਦੋਵਾਂ ਸੂਟਾਂ ਦੇ ਉੱਤੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ 680 ਰੁਪਈਆਂ ਤੇ। ਉੱਦਾਂ ਸ਼ਿਪਿੰਗ ਜਿਹੜੀ ਜੇ ਐਕਸਟਰਾ ਜੇ, 80 ਰੁਪਈਏ ਪੇ ਕਰਦੇ ਜੇ ਤਾਂ ਤੁਹਾਨੂੰ ਫ੍ਰੀ ਸ਼ਿਪਿੰਗ ਹੋ ਜਾਣੀ ਆ, ਯਾਨੀ ਕਿ 680 ਦੇ ਦੋ ਸੂਟ। ਕੋਈ ਵੀ ਦੋ ਬੁੱਕ ਕਰ ਲਿਓ। ਵੀਡੀਓ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੇ ਸੂਟਾਂ ਦੀ। ਤੇ ਇਹਨਾਂ ਦੀ ਕੱਟ ਜਿਹੜੀ ਜੇ ਉਹ ਆਉਣੀ ਜੇ ਸ਼ਰਟ ਦੀ ਵੱਡੇ ਬਰ ਦੀ 1.70 ਦੇ ਕਰੀਬ, ਬਾਟਮ ਜਿਹੜੀ ਜੇ ਉਹ 2.5 ਮੀਟਰ ਦੇ ਕਰੀਬ ਕਰੀਬ ਆਊਗੀ ਜੇ। ਤੇ ਬਹੁਤ ਸੋਹਣੇ ਫੈਬਰਿਕ ਜੇ, ਬਹੁਤ ਪਿਆਰੇ ਸਟੱਫ ਜੇ, ਬਾਟਮ ਵੀ ਬਹੁਤ ਸੋਹਣੀ ਆ ਜੇ। ਜਿਹੜੀ ਕਸਟਮਰ ਦੀ ਕੰਪਲੇਂਟ ਰਹਿੰਦੀ ਸੀ ਬਾਟਮ ਨੂੰ ਲੈ ਕੇ, ਉਹ ਵੀ ਆਪਾਂ ਖਤਮ ਕਰਤੀ ਆ। ਤੇ ਰੇਟ ਕਰਤਾ ਜੇ ਆਪਾਂ ਸਿਰਫ ਇਹਨਾਂ ਦਾ 600 ਦੇ ਦੋ ਸੂਟ ਜੇ, ਸ਼ਿਪਿੰਗ ਐਕਸਟਰਾ ਦੇ ਨਾਲ। ਦੋ ਸੂਟ ਬੁੱਕ ਕਰ ਸਕਦੇ ਜੇ ਐਕਸਟਰਾ ਸ਼ਿਪਿੰਗ ਪੇ ਕਰਕੇ ਤੁਸੀਂ, ਤੇ ਬਿਨਾਂ ਦੁਪੱਟਿਆਂ ਤੋਂ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਆ ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਜਾਓ ਤੇ ਆਪਣੇ ਆਰਡਰ ਜਿਹੜੇ ਆ ਉਹ ਬੁੱਕ ਕਰੀ ਜਾਇਓ, ਕਿਉਂਕਿ ਇਸ ਤੋਂ ਬਾਅਦ ਇਹ ਜਿਹੜਾ ਸਟਾਕ ਜੇ ਪਤਾ ਨਹੀਂ ਰਿਪੀਟ ਹੋਵੇ ਕਿ ਨਾ ਹੋਵੇ। ਆ ਲਓ ਜੀ, ਆ ਵੀ ਚੈੱਕ ਕਰਿਓ ਜੀ, ਮੈਚਿੰਗ ਚੈੱਕ ਕਰੋ ਤੇ ਕਲਰ ਕੰਟਰਾਸਟ ਜਿਹੜੇ ਆ ਉਹ ਚੈੱਕ ਕਰੋ। ਵੀਡੀਓ ਨੂੰ ਐਂਡ ਤੱਕ ਵੇਖਿਓ, ਤੁਹਾਨੂੰ ਆਲ ਓਵਰ ਪ੍ਰਿੰਟ ਵੀ ਦੇਣੇ ਆ ਸਾਰੇ ਬੜੇ ਸੋਹਣੇ ਸੋਹਣੇ, ਤੇ ਵਿੱਚ ਬਾਟਮ ਵਰਕ ਵਾਲੇ ਸੂਟ ਵੀ ਦੇਣੇ ਆ ਤੁਹਾਨੂੰ, ਨਾਲ ਦੇਣੇ ਆ ਫਰਸ਼ੀ ਸਲਵਾਰਾਂ ਵਾਲੇ, ਤੇ ਨਾਲ ਦੇਣੇ ਆ ਤੁਹਾਨੂੰ ਸਟ੍ਰੇਟ ਪਲਾਜੋ ਫਰਸ਼ੀ ਜਿਹੜੇ ਬਣਦੇ ਆ ਉਹਨਾਂ ਵਾਲੇ ਵੀ। ਸਾਰੇ ਸੂਟ ਅੱਜ ਦੀ ਵੀਡੀਓ 'ਚ ਦਿਖਾ ਦੇਣੇ ਤੁਹਾਨੂੰ ਮੈਂ, ਚੈੱਕ ਕਰੀ ਜਾਇਓ। ਪ੍ਰਿੰਟ ਚੈੱਕ ਕਰੋ ਪਹਿਲਾਂ ਤਾਂ, ਫੈਬਰਿਕ ਬਹੁਤ ਸੋਹਣਾ ਜੇ ਇਹਨਾਂ ਦਾ, ਬਾਟਮ ਦਾ ਫੈਬਰਿਕ ਵੀ ਬਹੁਤ ਪਿਆਰਾ ਜੇ। ਰੇਟ ਜਿਹੜਾ ਜੇ ਇਹਦਾ ਸਿਰਫ ਤੇ ਸਿਰਫ ਹੈਗਾ ਜੇ 600 ਦੇ ਦੋ ਸੂਟ, ਸ਼ਿਪਿੰਗ ਐਕਸਟਰਾ ਰਹੂਗੀ ਜੇ ਦੋਵਾਂ ਸੂਟਾਂ ਦੇ ਉੱਪਰ। ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਤੁਸੀਂ ਵੇਖ ਸਕਦੇ ਜੇ। ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁਕਿੰਗ ਜਿਹੜੀ ਜੇ ਇਹਦੀ ਤੁਸੀਂ ਕਰ ਸਕਦੇ ਜੇ। ਆਫਲਾਈਨ ਲੈਣੇ ਆ ਤਾਂ ਤੁਹਾਨੂੰ ਦੁਕਾਨ ਤੇ ਵਿਜ਼ਿਟ ਕਰਨਾ ਪਊਗਾ ਜੇ। ਇੱਥੇ ਸਾਡੇ ਕੋਲ ਘਰ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਤੇ ਜੇ ਤੁਸੀਂ ਆਨਲਾਈਨ ਮੰਗਾਉਣੇ ਆ ਤਾਂ ਕਿਤੇ ਵੀ ਆਲ ਓਵਰ ਇੰਡੀਆ 'ਚ ਮੰਗਾ ਸਕਦੇ ਜੇ। 680 ਰੁਪਈਏ ਪੇ ਕਰੋ, ਦੋ ਸੂਟ ਭੇਜਾਂਗੇ। ਸਿੰਗਲ ਸੂਟ ਦੀ ਬੁਕਿੰਗ ਜਿਹੜੀ ਜੇ ਉਹ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਕਸਟਮਰ ਬਾਅਦ ਵਿੱਚ ਸਿੰਗਲ ਸੂਟ ਦੀ ਬੁਕਿੰਗ ਨੂੰ ਲੈ ਕੇ ਹੀ ਕਨਫਿਊਜ਼ ਰਹਿੰਦੇ ਆ। ਇਹ ਕਰਕੇ ਸਿੰਗਲ ਸੂਟ ਦੇ ਉੱਤੇ ਬੁਕਿੰਗ ਨਹੀਂ ਹੈਗੀ, ਦੋ ਸੂਟ ਘੱਟ ਤੋਂ ਘੱਟ ਤੁਹਾਨੂੰ ਆਰਡਰ ਕਰਨੇ ਪੈਣਗੇ ਜੇ।
ਸੋਹਣੇ ਸੋਹਣੇ ਪ੍ਰਿੰਟ ਲੈਣ ਲਈ ਜਲਦੀ ਜਲਦੀ ਸਾਨੂੰ ਮੈਸੇਜ ਕਰਿਓ, ਸਕਰੀਨਸ਼ਾਟ ਭੇਜਿਓ, ਕਿਉਂਕਿ ਸਟਾਕ ਲਿਮਟਿਡ ਰਹਿੰਦਾ ਜੇ। ਬਾਅਦ ਵਿੱਚ ਇਹ ਸੂਟ ਜਿਹੜੇ ਜੇ ਨਹੀਂ ਮਿਲਣੇ, ਜਲਦੀ ਜਲਦੀ ਬੁੱਕ ਕਰਿਓ। ਪ੍ਰਿੰਟ ਸਾਰੇ ਬੜੇ ਬੜੇ ਸੋਹਣੇ ਜੇ, ਬਹੁਤ ਸ਼ਾਨਦਾਰ ਜੇ ਸੂਟ ਜੇ। ਤੇ ਬੁਕਿੰਗ ਜਿਹੜੀ ਜੇ ਉਹ ਆਨਲਾਈਨ ਆਫਲਾਈਨ ਦੋਵੇਂ ਚੱਲਣ ਡਈਆਂ ਜੇ, ਤੁਸੀਂ ਜਿੱਦਾਂ ਮਰਜ਼ੀ ਬੁੱਕ ਕਰ ਲਿਓ। ਆਨਲਾਈਨ ਲੈਣੇ ਹੋਣਗੇ ਆਨਲਾਈਨ ਲੈ ਲਿਓ, ਆਫਲਾਈਨ ਲੈਣੇ ਹੋਣਗੇ ਆਫਲਾਈਨ ਲੈ ਲਿਓ। ਤੇ ਇਹਨਾਂ ਦੇ ਤੁਸੀਂ ਆਪਣੇ frock suit, coat set, dress, gown, frock ਜੋ ਮਰਜ਼ੀ ਆਰਾਮ ਨਾਲ ਬਣਾ ਸਕਦੇ ਜੇ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ, ਬਹੁਤ ਸੋਹਣੇ ਸੋਹਣੇ ਸੂਟ ਨੇ। ਸ਼ਿਪਿੰਗ ਜਿਹੜੀ ਜੇ ਉਹ ਆਊਗੀ ਐਕਸਟਰਾ। ਦੋ ਸੂਟ ਤੁਹਾਨੂੰ ਆਪਾਂ ਬੁੱਕ ਕਰਨੇ ਆ, 600 ਤੇ 80 ਰੁਪਏ ਨਾਲ ਲੈਣੀ ਇਹਨਾਂ ਦੇ ਸ਼ਿਪਿੰਗ। ਪ੍ਰਿੰਟ ਸੋਹਣਾ ਜਿਹਾ ਚੈੱਕ ਕਰਿਓ, ਬਾਟਮ ਚੈੱਕ ਕਰ ਲਿਓ। ਰੇਟ ਆਉਣਾ ਜੇ ਸਿਰਫ ਦੋ ਸੂਟਾਂ ਦਾ 600 ਰੁਪਈਆ। ਕੰਬੋ ਆਫਰ ਜੇ, ਰੇਟ ਆਊਗਾ 600 ਰੁਪਈਆ ਦੋਵਾਂ ਸੂਟਾਂ ਦੇ ਉੱਪਰ। ਆ ਲਓ ਜੀ, ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਿਓ ਤੇ ਜਲਦੀ ਜਲਦੀ ਬੁੱਕ ਕਰਿਓ। ਇਹ ਤੁਹਾਨੂੰ ਮਿਲ ਜਾਣੇ ਜੇ ਦੋ ਸੂਟ 600 ਦੇ, 80 ਰੁਪਈਏ ਪੈਣੀ ਜੇ ਸ਼ਿਪਿੰਗ। ਇਹ ਸੂਟ ਇੱਥੋਂ ਤੱਕ ਜਿਹੜੇ ਸੀਗੇ ਇਹ ਮੈਚਿੰਗ ਸੀ, ਜਿਨ੍ਹਾਂ ਦੇ ਵਿੱਚ ਸ਼ਿਪਿੰਗ ਐਕਸਟਰਾ ਸੀ। ਜਿਹੜੇ ਹੁਣ ਅੱਗੇ ਆਉਣ ਵਾਲੇ ਆ ਸੂਟ, ਉਹਨਾਂ ਦੇ ਵਿੱਚ ਦਵਾਂਗੇ ਸ਼ਿਪਿੰਗ ਫ੍ਰੀ ਤੁਹਾਨੂੰ। ਤੇ ਲਓ ਜੀ, ਸ਼ਾਨਦਾਰ ਪ੍ਰਿੰਟ ਆ ਗਏ ਜੇ ਆਲ ਓਵਰ ਦੇ ਵਿੱਚ, ਤੇ ਆਜੋ ਤੁਹਾਨੂੰ ਕਰਾਵਾਂ ਚੈੱਕ। ਆ ਲਓ ਜੀ, ਪਹਿਲਾ ਪ੍ਰਿੰਟ ਚੈੱਕ ਕਰਿਓ। ਮੈਂ ਤੁਹਾਨੂੰ ਇੱਕ ਮਿੰਟ ਇਹਦੀ ਸੂਟ ਨੂੰ ਖੋਲ੍ਹ ਕੇ ਵੀ ਦਿਖਾ ਦਿੰਦਾ। ਪ੍ਰਿੰਟ ਇੰਨਾ ਸੋਹਣਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਜੇ। ਫੈਬਰਿਕ ਆਉਣਾ ਜੇ ਕੈਮਰਿਕ ਦਾ ਤੇ ਕੱਟ ਆਉਣੀ ਜੇ ਵੱਡੇ ਬਰ ਦੀ 3.5 ਮੀਟਰ ਦੀ। ਤੇ ਬਹੁਤ ਸ਼ਾਨਦਾਰ ਜਿਹਾ ਇਹਦਾ ਹੈਗਾ ਜੇ ਪ੍ਰਿੰਟ ਤੇ ਬਹੁਤ ਸੋਹਣਾ ਫੈਬਰਿਕ ਜੇ। ਇੱਕ ਸੂਟ ਭਾਜੀ ਖੋਲ੍ਹ ਕੇ ਦਿਖਾ ਦਿਓ। ਤੇ ਇਹ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਜੇ, ਆਲ ਓਵਰ ਇੰਡੀਆ 'ਚ ਮਿਲਣਗੇ ਜੇ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਵਿੱਚ। ਰੇਟ ਸਿਰਫ ਉਹੀ 400 ਤੇ 50 ਰੁਪਈਏ ਸਿਰਫ ਇਹਦਾ। ਆ ਲਓ ਜੀ, ਚੈੱਕ ਕਰੋ ਪ੍ਰਿੰਟ ਕਿੰਨਾ ਸੋਹਣਾ ਹੈ। ਇਹਦੀ ਤੁਸੀਂ ਫਰੋਕ ਬਣਾ ਲਿਓ, ਸੂਟ ਬਣਾ ਲਿਓ, ਗਾਊਨ ਬਣਾ ਲਿਓ, ਪਲਾਜ਼ੋ ਬਣਾ ਲਿਓ, ਕੋਟ ਸੈੱਟ, ਜੋ ਮਰਜ਼ੀ ਬਣਾ ਸਕਦੇ ਜੇ ਇਹਦਾ ਤੁਸੀਂ। ਬੜੇ ਆਰਾਮ ਦੇ ਨਾਲ ਬਣਦਾ ਜੇ ਤੇ ਬਹੁਤ ਟੌਪ ਦੀ ਕੁਆਲਿਟੀ ਜੇ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 450 ਰੁਪਈਏ, ਸ਼ਿਪਿੰਗ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਕੀ ਤੁਹਾਨੂੰ ਅੱਗੇ ਵੀ ਪ੍ਰਿੰਟ ਦਿਖਾ ਦਿੰਦਾ ਮੈਂ, ਚੈੱਕ ਕਰੀ ਜਾਇਓ। ਆ ਲਓ ਜੀ, ਆ ਵੀ ਕਰੋ ਚੈੱਕ ਪ੍ਰਿੰਟ। ਇਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਪ੍ਰਿੰਟ ਜੇ ਰੀਸਟਾਕ ਵੀ ਹੋ ਗਏ ਜੇ, ਜਿਨ੍ਹਾਂ ਦੇ ਆਰਡਰ ਪੈਂਡਿੰਗ ਸੀ ਉਹ ਵੀ ਕਲੀਅਰ ਕਰਤੇ ਆ। ਸਾਰੇ ਕਸਟਮਰ ਦੇ ਆਰਡਰ ਜਿਹੜੇ ਜਾ ਚੁੱਕੇ ਆ ਤੇ ਨਵੇਂ ਜਿਹੜੇ ਜੇ ਸੂਟ ਤੁਸੀਂ ਹੁਣ ਬੁੱਕ ਕਰ ਸਕਦੇ ਜੇ। ਰੇਟ ਆਉਣਾ ਜੇ ਸਿਰਫ ਇਹਨਾਂ ਦਾ 400 ਤੇ 45 ਰੁਪਈਏ। ਆ ਵੀ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਸੀ, ਇਹ ਵੀ ਆਪਣੇ ਕੋਲ ਰੀਸਟਾਕ ਹੋ ਗਿਆ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ 400 ਤੇ 50 ਰੁਪਈਆਂ ਦੇ ਨਾਲ। ਤੇ ਆ ਲਓ ਜੀ, ਆ ਵੀ ਪ੍ਰਿੰਟ ਸ਼ਾਨਦਾਰ ਜਿਹਾ ਚੈੱਕ ਕਰਿਓ। ਇਹ ਵੀ ਬਹੁਤ ਪਿਆਰੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਆ ਗਿਆ ਜੇ ਅੱਗੇ ਰਿਓਨ ਦੇ ਵਿੱਚ, ਬਹੁਤ ਸੌਫਟ ਕੁਆਲਿਟੀ ਜੇ ਰਿਓਨ ਦੀ, ਕੁਆਲਿਟੀ ਬਹੁਤ ਸੋਹਣੀ ਜੇ ਫੈਬਰਿਕ ਦੀ। ਰੇਟ ਆਉਣਾ ਜੇ ਸਿਰਫ ਇਹਦਾ ਵੀ ਸੇਮ ਉਹੀ 400 ਤੇ 50 ਰੁਪਈਏ। ਤੇ ਆਹ ਥੋੜ੍ਹਾ ਜਿਹਾ ਮਿਕਸ ਫੈਬਰਿਕ ਆਉਣਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਕਾਟਨ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਡਿਜ਼ਾਈਨ ਚੈੱਕ ਕਰ ਲਓ।
ਤੇ ਆਹ ਲਓ ਜੀ, ਆਹ ਵੀ ਕਰਿਓ ਚੈੱਕ। ਇਹ ਵੀ ਬਹੁਤ ਸੋਹਣੀ ਕੁਆਲਿਟੀ ਜੇ ਫੈਬਰਿਕ ਦੀ ਤੇ ਰੇਟ ਇਹਦਾ ਵੀ ਸੇਮ ਉਹੀ ਜੇ, 400 ਤੇ 45 ਰੁਪਏ, 50 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਸੋਹਣਾ ਜਿਹਾ ਫੈਬਰਿਕ ਆ ਗਿਆ ਜੇ ਕੈਮਰਿਕ ਦੇ ਉੱਤੇ। ਇਹ ਵੀ ਪ੍ਰਿੰਟ ਬੜਾ ਪਿਆਰਾ ਜੇ। ਇਹ ਵੀ ਤੁਸੀਂ ਬੁੱਕ ਕਰੋ ਬਿਨਾਂ ਦੁਪੱਟਿਆਂ ਤੋਂ, ਰੇਟ ਸਿਰਫ 400 ਤੇ 50 ਰੁਪਏ। ਤੇ ਆਹ ਆ ਗਿਆ ਵਾਈਟ। ਇਹਦੀ ਇੱਕ ਫਰੋਕ ਡਰੈਸ ਬਣੀ ਸੀ ਬਹੁਤ ਸੋਹਣੀ, ਉਹਦੀ ਮੈਂ ਫੋਟੋ ਅਪਲੋਡ ਕਰ ਦੂੰਗਾ ਤੁਹਾਨੂੰ, ਚੈੱਕ ਕਰ ਲਿਓ। ਤੇ ਜਿਹੜੇ ਕਸਟਮਰ ਨੇ ਬੁੱਕ ਕਰਨਾ ਆ, ਜਲਦੀ ਜਲਦੀ ਬੁੱਕ ਕਰ ਲਿਓ। ਆਹ ਲਓ ਜੀ। ਤੇ ਆਹ ਲਓ ਜੀ, ਆਹ ਵੀ ਸੂਟ, ਇਹ ਅੱਜ ਵੀ ਆਪਾਂ ਵੀਡੀਓ ਪਾਈ ਸੀ ਇਹਨਾਂ ਦੀ, ਜਿਹਦੇ ਨਾਲ ਦੁਪੱਟਾ ਸੀਗਾ ਪਿਓਰ ਦਾ, ਉਹ ਵੀ ਸਟਾਕ ਖਤਮ ਹੋ ਗਿਆ ਜੇ। ਤੇ ਇਹ ਆਪਣੇ ਕੋਲ ਰਹਿ ਗਿਆ ਜੇ ਬਿਨਾਂ ਦੁਪੱਟੇ ਤੋਂ ਹੁਣ ਇਸ ਟਾਈਮ ਦੇ ਉੱਤੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸਿਰਫ 400 ਤੇ 45 ਰੁਪਏ। ਆ ਵੀ ਇੱਕ ਡਿਜ਼ਾਈਨ ਜਿਹੜਾ ਹੈਗਾ, ਇਹ ਵੀ ਬੜਾ ਜ਼ਿਆਦਾ ਸੁਪਰ ਹਿੱਟ ਗਿਆ ਸੀ ਆਪਣਾ। ਇਹ ਵੀ ਪ੍ਰਿੰਟ ਆਪਾਂ ਬਹੁਤ ਜ਼ਿਆਦਾ ਸੇਲ ਕੀਤੇ ਸੀ। ਇਹ ਵੀ ਤੁਸੀਂ ਲੈ ਸਕਦੇ ਜੇ 445 ਰੁਪਈਆਂ ਦੇ ਵਿੱਚ। ਤੇ ਆਹ ਇੱਕੋ ਸੂਟ ਰਹਿ ਗਿਆ ਜੇ, ਇਹਦੀ ਵੀ ਬੜੀ ਡਿਮਾਂਡ ਆਉਂਦੀ ਸੀ। ਇਹਦੇ ਕੋਰਡ ਸੈੱਟ ਬਹੁਤ ਸੋਹਣੇ ਬਣੇ ਸੀ ਤੇ ਇਹ ਹੁਣ ਇਸ ਟਾਈਮ ਦੇ ਉੱਤੇ ਇੱਕੋ ਪ੍ਰਿੰਟ ਜੇ ਬਸ ਆਪਣੇ ਕੋਲ। ਤੇ ਆਹ ਲਓ ਜੀ, ਆਹ ਵੀ ਕਰੋ ਚੈੱਕ ਜੀ, ਇਹ ਵੀ ਸੋਹਣਾ ਜਿਹਾ ਸੂਟ ਤੇ ਪਿਆਰੀ ਜਿਹੀ ਕੁਆਲਿਟੀ, ਰੇਟ ਉਹੀ ਸੇਮ ਇਹਦਾ ਵੀ, ਲੈ ਸਕਦੇ ਜੇ ਤੁਸੀਂ ਸਿਰਫ ਤੇ ਸਿਰਫ 400 ਤੇ 50 ਰੁਪਈਆਂ ਦੇ ਵਿੱਚ। ਆਹ ਲਓ ਜੀ, ਇੱਕ ਤੇ ਇਸ ਪ੍ਰਿੰਟ ਨੇ ਬਹੁਤ ਪੰਗੇ ਨੂੰ ਫੜਿਆ ਜੇ। ਮੈਨੂੰ ਬਹੁਤ ਮੈਸੇਜ ਆ ਜਾਂਦੇ ਇਸੇ ਪ੍ਰਿੰਟ ਨੂੰ ਲੈ ਕੇ। ਕਦੀ ਮੈਸੇਜ ਆ ਜਾਂਦਾ ਆ ਇਹ 300 ਦਾ ਮਿਲਦਾ, ਕਦੀ ਮੈਨੂੰ ਮੈਸੇਜ ਆ ਜਾਂਦਾ ਜੀ ਇਹ 350 ਦਾ ਮਿਲਦਾ, ਕਦੀ ਕੋਈ ਮੈਨੂੰ ਮੈਸੇਜ ਕਰ ਦਿੰਦਾ ਜੀ ਇਹ 400 ਦਾ ਮਿਲਦਾ। ਜਿੱਥੋਂ ਮਿਲਦਾ ਲੈ ਲਓ, ਟਾਈਮ ਨਾ ਵੇਸਟ ਕਰੋ, ਨਾ ਮੈਨੂੰ ਮੈਸੇਜ ਕਰੋ, ਨਾ ਮੈਨੂੰ ਕਮੈਂਟ ਕਰੋ। ਤੁਹਾਨੂੰ ਜੇ ਸਸਤਾ ਮਿਲਦਾ ਤਾਂ 1 ਮਿੰਟ ਲਾਓ ਚੁੱਕਣ ਲੱਗਿਆਂ ਇਹਨੂੰ। ਮੇਰੇ ਕੋਲ ਮਿਲਣਾ ਜੇ 445 ਰੁਪਈਆਂ ਦਾ ਸ਼ਿਪਿੰਗ ਫ੍ਰੀ ਦੇ ਨਾਲ। 80 ਰੁਪਈਏ ਵਿੱਚ ਸ਼ਿਪਿੰਗ ਹੁੰਦੀ ਜੇ। ਹੁਣ ਬਾਕੀ ਤੁਸੀਂ ਆਪੇ ਹਿਸਾਬ ਲਾ ਲਓ ਵੀ ਪਿੱਛੇ ਸੂਟ ਕਿੰਨੇ ਦਾ ਰਹਿ ਗਿਆ। ਤੇ ਆਹ ਲਓ ਜੀ, ਆਹ ਵੀ ਸ਼ਾਨਦਾਰ ਜਿਹਾ ਪ੍ਰਿੰਟ, ਜਿਹੜੇ ਸਾਡੇ ਬਜ਼ੁਰਗ ਪਸੰਦ ਕਰਦੇ ਸੀਗੇ ਪ੍ਰਿੰਟ, ਉਹਨਾਂ ਵਾਸਤੇ ਵੀ ਘੈਂਟ ਜਿਹਾ ਪ੍ਰਿੰਟ ਆ ਗਿਆ ਜੇ। ਤੇ ਇਹਦੇ ਵਿੱਚ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਸਾਡੇ ਕੋਲ 400 ਤੇ 45 ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਆਹ ਵੀ ਕਰੋ ਚੈੱਕ ਹੁਣ। ਆਹ ਬਹੁਤ ਸੋਹਣਾ ਪ੍ਰਿੰਟ ਸੀਗਾ, ਬਹੁਤ ਜ਼ਿਆਦਾ ਡਿਮਾਂਡ ਆਈ ਸੀ ਇਹਦੀ। ਇਹ ਸਿਰਫ ਇਹਦੀਆਂ ਫੋਟੋਆਂ ਪੋਸਟ ਹੋਈਆਂ ਸੀ, ਇਹਦੀ ਵੀਡੀਓ ਜਿਹੜੀ ਸੀ ਉਹ ਪੋਸਟ ਨਹੀਂ ਕੀਤੀ ਆਪਾਂ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ 400 ਤੇ 45 ਰੁਪਈਆਂ ਦੇ ਵਿੱਚ। ਹੁਣ ਤੁਹਾਨੂੰ ਮੈਂ ਦਿਖਾਉਣਾ ਆ ਪਲਾਜੋ ਸੂਟ ਨਾਲ ਬਾਟਮ ਵਾਲੇ। ਲਓ ਜੀ, ਕਰਦੇ ਆ ਵੀਡੀਓ ਸ਼ੁਰੂ, ਜਿਹਦੇ ਵਿੱਚ ਆਉਣਗੇ ਜੇ ਪਲਾਜੋ ਸੂਟ ਤੇ ਜਿਹਦੇ ਵਿੱਚ ਆ ਜਾਣਗੇ ਜੇ ਫਰਸ਼ੀ ਸਲਵਾਰ ਸੂਟ। ਤੁਸੀਂ ਇਹਦੀ ਵੀ ਫਰਸ਼ੀ ਸਲਵਾਰ ਬਣਾ ਸਕਦੇ ਜੇ, ਕਿਉਂਕਿ 2.5 ਮੀਟਰ ਦੀ ਕੱਟ ਦੇ ਨਾਲ ਆ, ਚਿਕਨ ਦਾ ਪਲਾਜੋ ਜੇ, ਲਾਈਨਿੰਗ ਲੱਗਣੀ ਹੈ ਇਹਨੂੰ। ਰੇਟ ਆਉਣਾ ਜੇ ਇਹਦਾ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਬਿਨਾਂ ਦੁਪੱਟੇ ਤੋਂ ਜੇ। ਇਹਨਾਂ ਦੇ ਵਿੱਚ ਕਲਰ ਇੱਕ ਦੋ ਮਿਲ ਜਾਣਗੇ ਤੁਹਾਨੂੰ, ਚੈੱਕ ਕਰ ਲਿਓ। ਤੇ ਆਹ ਲਓ ਜੀ, ਇੱਕ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ, ਸ਼ੇਡ ਆ ਗਈ ਜੇ ਬਾਟਮ ਦੀ ਪੀਚ ਤੇ ਸੇਮ ਕੰਟਰਾਸਟ ਦਾ ਨਾਲ ਇਹਦੇ ਮਿਲ ਜੂਗਾ ਜੇ ਤੁਹਾਨੂੰ ਮੈਚਿੰਗ ਦਾ ਪਲਾਜੋ। ਰੇਟ ਆਉਣਾ ਜੇ ਸਿਰਫ ਇਹਦਾ 500 ਤੇ 45 ਰੁਪਏ ਸਿਰਫ।
ਆ ਲਓ ਜੀ, ਆਹ ਸੀਗੇ ਆਪਣੇ ਕੋਲ ਤਿੰਨ ਪ੍ਰਿੰਟ ਰਹਿ ਗਏ ਬਸ ਇਹਦੇ ਵਿੱਚ। ਇਹਦੀ ਵੀ ਤੁਸੀਂ ਵਧੀਆ ਡਿਮਾਂਡ ਕੀਤੀ ਸੀ, ਬਹੁਤ ਪਸੰਦ ਕੀਤੇ ਸੀ ਤੁਸੀਂ ਪ੍ਰਿੰਟ। ਇਹ ਸਿਰਫ ਆਪਣੇ ਕੋਲ ਰਹਿ ਗਏ ਜੇ ਤਿੰਨ ਪ੍ਰਿੰਟ। ਤੇ ਆਹ ਆ ਗਏ ਜੇ ਅੱਗੇ ਹੁਣ ਬਾਟਮ ਦੇ ਨਾਲ ਫਰਸ਼ੀ, ਤੁਸੀਂ ਬਣਾ ਸਕਦੇ ਜੇ ਇਹਦੀ ਸਲਵਾਰ, ਮਤਲਬ ਸਟ੍ਰੇਟ ਬਣੂਗੀ ਜੇ, ਪਲਾਜੋ ਬਣੂਗਾ। ਕੱਟ ਜਿਹੜੀ ਆਉਣੀ ਜੇ ਇਹਦੀ 2 ਮੀਟਰ ਦੇ ਕਰੀਬ ਜੇ, ਸ਼ਰਟ ਜਿਹੜੀ 1.70 ਦੀ ਜੇ ਵੱਡੇ ਪਰ ਦੀ। ਤੇ ਰੇਟ ਆਉਣਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਸਿਰਫ ਤੇ ਸਿਰਫ 545 ਰੁਪਏ। ਤੇ ਆਹ ਲਓ ਜੀ, ਇਹਦੇ ਵਿੱਚ ਬਾਟਮ ਜਿਹੜੀ ਆਉਣੀ ਜੇ ਉਹ ਆਉਣੀ ਆ 1.5 ਮੀਟਰ ਦੀ, ਪਲਾਜੋ ਬਣਦਾ ਜੇ ਸਟ੍ਰੇਟ ਇਹਦਾ ਬਿਲਕੁਲ, ਤੇ ਸ਼ਰਟ ਜਿਹੜੀ ਜੇ ਉਹ ਆਉਂਦੀ ਜੇ 2.5 ਮੀਟਰ ਦੇ ਕਰੀਬ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ 545 ਰੁਪਈਆਂ ਦੇ ਨਾਲ। ਤੇ ਆਹ ਲਓ ਜੀ, ਆਹ ਤਾਂ ਮੋਸਟ ਡਿਮਾਂਡ ਸੀਗੀ ਇਹਦੀ ਜਿਹੜੀ, ਉਹ ਆਪਾਂ ਕਰਤੀ ਜੇ ਤੁਹਾਡੀ ਡਿਮਾਂਡ ਖਤਮ। ਤੇ ਸੂਟ ਚੈੱਕ ਕਰ ਲਿਓ, ਬਹੁਤ ਸੋਹਣੀ ਆ, ਬਾਟਮ ਜੇ ਨਾਲ ਆ ਸਾਰੀ ਬਣੀ ਇਹਦੀ। ਤੇ ਆਹ ਨਾਲ ਹੈਗਾ ਜੇ ਸ਼ਾਨਦਾਰ ਜਿਹਾ ਇਹਦੇ ਪ੍ਰਿੰਟ ਸ਼ਰਟ। ਤੇ ਇਹ ਮੈਨੂੰ ਬਹੁਤ ਸਾਰੇ ਮੈਸੇਜ ਕਸਟਮਰ ਦੇ ਪਤਾ ਕੀ ਆਉਂਦੇ ਹੁੰਦੇ ਸੀ, "ਕੱਲੀ ਆਹ ਸ਼ਰਟ ਪ੍ਰਿੰਟ ਦੇ ਦਿਓ।" ਨਹੀਂ ਜੀ, ਪੂਰਾ ਸੂਟ ਮਿਲੂਗਾ ਜੇ 545 ਰੁਪਈਆਂ ਦਾ। ਤੇ ਆਹ ਲਓ ਜੀ, ਆਹ ਵੀ ਚੈੱਕ ਕਰਿਓ ਕੈਮਰਿਕ ਦੇ ਉੱਤੇ, ਰੇਟ ਉਹੀ ਸੇਮ 545 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਆਹ ਸ਼ਾਨਦਾਰ ਜਿਹੇ ਪ੍ਰਿੰਟ ਰਹਿ ਗਏ ਜੇ ਬਸ ਆਪਣੇ ਕੋਲ ਤਿੰਨ ਤਿੰਨ ਜਾਂ ਦੋ ਦੋ, ਇੱਕ ਇੱਕ, ਜ਼ਿਆਦਾ ਲੰਮਾ ਸਟਾਕ ਨਹੀਂ ਹੈਗਾ ਇਹਦੇ ਵਿੱਚ ਵੀ ਆਪਣੇ ਕੋਲ। ਆਹ ਲਓ ਜੀ, ਆ ਵੀ ਆ ਗਿਆ ਜੇ ਪ੍ਰਿੰਟ ਤੇ ਇੱਕ ਅੱਧਾ ਪ੍ਰਿੰਟ ਹੋਰ ਹੋਣਾ, ਹੋਰ ਹੈਗਾ ਭਾਜੀ?
ਇਹੀ ਬਸ ਲਾਸਟ।
ਆਹ ਲਓ ਜੀ, ਬਸ ਆ ਜੇ ਜੀ। ਇਸ ਤੋਂ ਬਾਅਦ ਇਹ ਵਾਲੇ ਪ੍ਰਿੰਟਾਂ ਦਾ ਵੀ ਮੇਲਾ ਖਤਮ ਜੇ। ਤੇ ਜਲਦੀ ਜਲਦੀ ਬੁੱਕ ਕਰ ਲਿਓ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਅਸੀਂ ਇਧਰੋਂ ਵੀਡੀਓ ਬਣਾ ਕੇ ਹਟੇ, ਉਧਰੋਂ ਨਾਲ ਹੀ ਸਾਡੀ ਲਾਈਟ ਜਵਾਬ ਦੇ ਗਈ ਸਾਨੂੰ। ਤੇ ਸੋ ਇਹ ਵੀਡੀਓ ਅਸੀਂ ਤੁਹਾਨੂੰ ਦੇ ਦਿੱਤੀ ਸੋਹਣੇ ਸੋਹਣੇ ਸੂਟਾਂ ਦੀ, ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਭੇਜਿਓ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। 20 ਕਿਲੋਮੀਟਰ ਦੇ ਏਰੀਏ 'ਚ ਕੈਸ਼ ਔਨ ਡਿਲੀਵਰੀ ਜੇ, ਉੱਤੇ ਸ਼ਿਪਿੰਗ ਐਕਸਟਰਾ ਪੈਣੀ ਜੇ ਤੁਹਾਨੂੰ, ਠੀਕ ਹੈ ਜੀ। ਬਾਕੀ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ, ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।